ਮੋਟੀ ਜਿਹੀ ਗੱਲ ਕਰ ਦਈਏ ਜੀ ਤੁਹਾਨੂੰ, ਈ ਵਹੀਕਲ ਦੀ DEALERSHIP ਤੁਸੀਂ ਲੈ ਸਕਦੇ ਹੋ 6-7 ਲੱਖ ਰੁਪਏ ਦੇ ਵਿੱਚ ਔਰ 2.5 ਲੱਖ ਰੁਪਇਆ ਸਰ ਕਹਿੰਦੇ ਨੇ ਜੀ ਤੁਸੀਂ 6 ਮਹੀਨਿਆਂ 'ਚ ਹੀ ਕਮਾਉਣਾ ਸ਼ੁਰੂ ਕਰ ਦੋਗੇ ਜੀ। ਗੱਲ ਸਹੀ ਕਹੀ ਜੀ?
ਬਿਲਕੁਲ ਜੀ।
ਆਹੀ ਗੱਲ ਹੈ ਜੀ, ਮੋਟੀ ਜਿਹੀ ਗੱਲ ਸਮਝਾਣੀ ਜੀ ਆਪਾਂ ਨੇ ਜੀ।
6 ਮਹੀਨਿਆਂ ਦੇ ਵਿੱਚ ਤੁਸੀਂ 2.5 ਲੱਖ ਰੁਪਈਆ ਮਹੀਨਾ ਤੱਕ ਪਹੁੰਚ ਸਕਦੇ ਹੋ 6 ਲੱਖ ਰੁਪਈਆ ਇਨਵੈਸਟ ਕਰਕੇ। ਔਰ ਇਹ ਗੱਲ ਅਸੀਂ ਸ਼ਬਦਾਂ 'ਚ ਆਪਣੀ ਨਹੀਂ ਕਹਿ ਰਹੇ, ਇਹਦੀ ਏਜੰਸੀ ਲੈਣ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਸਾਡੀ ਸੁਣ ਲਈ ਤਾਂ ਆ ਕੇ ਲੈ ਜਾਓ। ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਪਹਿਲਾਂ ਫੈਕਟਰੀ ਦਿਖਾਵਾਂਗੇ ਵੀ ਇਹ ਮਾਲ ਸਾਡਾ ਬਣਦਾ ਹੈ। ਦੂਜੇ ਨੰਬਰ ਤੇ ਤੁਹਾਨੂੰ ਬੇਸਿਕ ਟ੍ਰੇਨਿੰਗ ਦਿਆਂਗੇ ਕਿ ਤੁਹਾਡੇ ਪ੍ਰੋਡਕਟ ਤੇ ਦੂਜੇ ਪ੍ਰੋਡਕਟ 'ਚ ਫਰਕ ਕੀ ਹੈ, ਕਿਉਂਕਿ ਉਹ ਕਹੋਗੇ ਜੀ 33,000 ਦਾ ਵੀ ਮਿਲਦਾ ਤੇ ਤੁਹਾਡੇ ਵਾਲਾ ਕਿੰਨੇ ਦਾ, ਔਰ ਉਧਰ 1 ਲੱਖ 6,000, 1 ਲੱਖ, 1.5 ਲੱਖ ਦਾ ਵੀ ਮਿਲਦਾ, ਤੁਹਾਡੇ ਵਾਲਾ ਕਿੰਨੇ ਦਾ। ਉਹ ਸਾਰੀ ਗੱਲ, ਉਹ ਫੀਚਰਾਂ 'ਚ ਕਿੰਨਾ ਫਰਕ ਹੈ ਔਰ ਪ੍ਰਾਈਸ 'ਚ ਕਿਆ ਫਰਕ ਹੈ, ਉਹ ਸਾਰਾ ਉੱਥੇ ਤੁਹਾਨੂੰ ਸਮਝਾਵਾਂਗੇ। ਉਸ ਤੋਂ ਬਾਅਦ ਕਹਾਂਗੇ ਤੁਸੀਂ ਹੁਣ DEALERSHIP ਲਓ।
ਹੁਣ ਅਮਰੀਕਾ ਜਾਣ ਦੀ ਲੋੜ ਨਹੀਂ ਹੈ, ਕੈਨੇਡਾ ਜਾਣ ਦੀ ਲੋੜ ਨਹੀਂ ਹੈ, ਆਸਟ੍ਰੇਲੀਆ ਜਾਣ ਦੀ ਲੋੜ ਨਹੀਂ ਹੈ।
ਬਿਲਕੁਲ ਨਹੀਂ ਜੀ, ਕੀ ਲੋੜ ਨਾ ਜੀ ਨਾ। ਦੇਖੋ ਜੀ, 2.5 ਲੱਖ ਤਾਂ ਉਹਦੇ ਲਈ ਹੈ ਜਿਹੜਾ ਕਿ ਸਿੰਪਲੀ ਬਸ ਬਈ ਇੱਕ ਦੁਕਾਨ ਖੁੱਲ੍ਹ ਗਈ ਤੇ ਗੱਲ ਖਤਮ। ਜੇ ਤੁਸੀਂ ਐਕਸਪੈਂਡ ਕਰ ਲਓ, ਉਹਨੂੰ ਹੋਰ ਜ਼ਿਆਦਾ ਮਾਲ ਵੇਚਣਾ ਸ਼ੁਰੂ ਕਰ ਦਿਓ, ਸੇਲਸ 'ਚ ਐਗਰੈਸਿਵ ਹੋ ਜਾਓ, ਬ੍ਰਾਂਚਾਂ 1, 2, 3 ਆਪਣੀਆਂ ਖੋਲ੍ਹ ਲਓ, ਅੱਡ ਅੱਡ ਸ਼ਹਿਰਾਂ 'ਚ ਖੋਲ੍ਹ ਲਓ, ਕਰੋੜ ਰੁਪਈਆ ਮਹੀਨਾ ਹੋ ਜਾਏਗਾ।
ਲਓ ਜੀ ਪੰਜਾਬੀਓ, ਆ ਹੈ ਅਸਲ ਗੱਲ ਜੀ। ਦੇਖੋ ਜੀ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਅਸੀਂ ਡਿਪੋਰਟ ਹੋ ਕੇ ਵਾਪਸ ਆਉਂਦੇ ਹਾਂ ਔਰ ਲੱਖਾਂ ਰੁਪਏ ਲਗਾਉਂਦੇ ਹਾਂ। ਆ ਰਜਨੀਸ਼ ਜੀ ਨੇ ਬਿਜ਼ਨਸ ਮਾਡਲ ਦੱਸਿਆ ਜੀ, ਇਹਨਾਂ ਦਾ ਨੰਬਰ ਸੁਣ ਲਿਓ ਤੇ ਕੰਟੈਕਟ ਕਰ ਲਿਓ। ਸਰ, ਨੰਬਰ ਦੱਸੋ ਜੀ ਆਪਣਾ ਜੀ।
7973515452।
ਕੰਪਨੀ ਦਾ ਨਾਮ ਦੱਸ ਦਿਓ ਜੀ।
ਕੰਪਨੀ ਦਾ ਨਾਮ ਓਨਜ਼ੋ, ਰੇਨਬੋ ਟਰੇਡਰਸ ਇਹਦੀ ਜਿਹੜੀ ਪੂਰੇ ਨਾਰਥ ਦੀ ਮਾਰਕੀਟਿੰਗ ਹੈ। ਅਸੀਂ ਇਹਦੇ 'ਚ ਜਿੰਨੀਆਂ ਵੀ DEALERSHIP ਹੈ ਉਹ ਅਸੀਂ ਦੇਣੀਆਂ ਹੈਗੀਆਂ ਨੇ।